ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਡੇ ਚੈਨਲ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ। ਸਾਡੇ ਚੈਨਲ ਨੂੰ ਇੰਨਾ ਪਿਆਰ ਦੇਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ ਜੀ। ਆਪਾਂ ਗੱਲ ਕਰ ਰਹੇ ਹਾਂ ਜੀ ਬੂਹੇ ਬਾਰੀਆਂ ਦੇ ਬਾਰੇ ਵਿੱਚ। ਇਹਦੇ ਵਿੱਚ ਆਪਾਂ ਦੇਖਿਆ ਕਿ ਅੰਮੂ ਤੇ ਅੰਮੂ ਦਾ ਦੋਸਤ ਦੌੜੇ ਹੀ ਜਾ ਰਹੇ ਸੀਗੇ ਤੇ ਫਿਰ ਇਹਨਾਂ ਨੇ ਬਾਹਰੋਂ ਆ ਕੇ ਆਟੋ ਲਿਆ ਤੇ ਅੰਮੂ ਦਾ ਦੋਸਤ ਪੁੱਛ ਰਿਹਾ ਸੀ, ਆਪਾਂ ਚੱਲੇ ਕਿੱਥੇ ਨੂੰ ਆ? ਤੇ ਉਹ ਕਹਿੰਦਾ, ਅੰਮੂ ਨੇ ਅੰਮੂ ਵੀਰੇ ਨੇ ਕਿਹਾ ਕਿ ਅਸੀਂ ਹਸਪੀਟਲ ਚੱਲੇ ਆ। ਤੇ ਫਿਰ ਇਹ ਹਸਪੀਟਲ ਆ ਗਏ ਤੇ ਆ ਕੇ ਰਿਸੈਪਸ਼ਨ ਤੋਂ ਪੁੱਛਿਆ ਕਿ ਆਪਣੇ ਦਾਦਾ ਜੀ ਦਾ ਨਾਮ ਲੈ ਕੇ ਪੁੱਛਿਆ, ਕਿਉਂਕਿ ਅੰਮੂ ਦੇ ਦਾਦਾ ਜੀ ਜਿਹੜੇ ਸੀਗੇ ਉਹ ਬਿਮਾਰ ਹੋ ਗਏ ਸੀਗੇ, ਡਿੱਗ ਗਏ ਸੀਗੇ ਤੇ ਉਹਨਾਂ ਨੂੰ ਉਹਨਾਂ ਦੀ ਦਾਦੀ ਜਿਹੜੀ ਇਹਦੀ ਅੰਮੂ ਦੀ ਸੀਗੀ, ਉਹ ਹਸਪੀਟਲ ਲੈ ਆਈ ਸੀ ਤੇ ਇਹਨੂੰ ਫੋਨ ਕੀਤਾ ਸੀਗਾ ਕਿ ਛੇਤੀ ਹਸਪੀਟਲ ਪਹੁੰਚ ਜਾ। ਇਹ ਜਦ ਹੀ ਹਸਪੀਟਲ ਪਹੁੰਚਿਆ ਤੇ ਇਹਨੇ ਆਪਣੀ ਦਾਦੀ ਨੂੰ ਪੁੱਛਿਆ ਕਿ ਫਿਰ ਦਾਦਾ ਜੀ ਨੂੰ ਹੋਇਆ ਕੀ ਆ? ਉਹਨੇ ਕਿਹਾ ਕਿ ਤੇਰੇ ਦਾਦਾ ਜੀ ਡਿੱਗ ਗਏ ਸੀਗੇ। ਤੇ ਫਿਰ ਇਹਨੇ ਦਾ ਪੁੱਛਿਆ ਕਿ ਇਹਨਾਂ ਨੂੰ ਲੈ ਕੇ ਕੌਣ ਆਇਆ? ਤੇ ਉਦੋਂ ਬੀਬੀ ਨੇ ਬੈਠੀ ਬੀਬੀ ਰੋ ਰਹੀ ਸੀ, ਬੀਬੀ ਨੇ ਉਂਗਲੀ ਕੀਤੀ, ਦੱਸਿਆ ਕਿ ਲੈ ਕੇ ਆਇਆ। ਉਹਨਾਂ ਨੇ ਇਸ਼ਾਰਾ ਕੀਤਾ ਤਾਂ ਉਹ ਸਨੀ ਵੀਰ ਨਿਕਲੇ, ਸਨੀ ਵੀਰ ਯਾਨੀ ਕਿ ਅੰਮੂ ਦੇ ਫਾਦਰ। ਤੇ ਅੰਮੂ ਆਪਣੇ ਫਾਦਰ ਦੇ ਨਾਲ ਗੁੱਸੇ ਸੀਗਾ, ਕਿਉਂਕਿ ਉਹ ਇਹਨਾਂ ਨੂੰ ਆਪਣਾ ਫਾ ਆਪਣੇ ਫਾਦਰ ਮੰਨਣ ਲਈ ਤਿਆਰ ਹੀ ਨਹੀਂ ਸੀਗਾ। ਤੇ ਜਦੋਂ ਹੀ ਅੰਮੂ ਨੇ ਆਪਣੇ ਫਾਦਰ ਨੂੰ ਦੇਖਿਆ ਤਾਂ ਉਹ ਹੈਰਾਨ ਰਹਿ ਗਿਆ ਤੇ ਉਹਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ, ਕਿਉਂਕਿ ਇਹ ਦੀਪ ਦੇ ਕਰਕੇ ਗੁੱਸੇ ਸੀਗਾ, ਕਿਉਂਕਿ ਸਨੀ ਵੀਰ ਜੀ ਜਿਹੜੇ ਸੀਗੇ ਉਹ ਇਹਦੇ ਤੇ ਦੀਪ ਦੇ ਵਿਆਹ ਨੂੰ ਉਹਨਾਂ ਨੇ ਇਨਕਾਰ ਕਰ ਦਿੱਤਾ ਸੀ ਕਿ ਦੀਪ ਸਾਡੇ ਲੈਵਲ ਦੀ ਨਹੀਂ ਹੈਗੀ, ਕਿ ਸਾਡੀਆਂ ਫੈਮਲੀਆਂ ਦੇ ਵਿੱਚ ਫਰਕ ਆ। ਤੇ ਬਾਅਦ ਵਿੱਚ ਇਹਨਾਂ ਨੇ ਜਾ ਕੇ ਦੀਪ ਦੇ ਘਰੇ ਮਾਫੀ ਵੀ ਮੰਗ ਲਈ ਸੀਗੀ ਕਿ ਸਾਡੇ ਕੋਲੋਂ ਗਲਤੀ ਹੋ ਗਈ ਆ ਤੇ ਸਾਨੂੰ ਤੁਸੀਂ ਮਾਫ ਕਰ ਦਿਓ। ਤੇ ਦੀਪ ਨੇ ਕਿਹਾ ਸੀਗਾ ਕਿ ਮੈਂ ਹੁਣ ਤੁਹਾਨੂੰ ਕਾਮਯਾਬ ਹੋ ਕੇ ਦਿਖਾਊਂਗੀ, ਕਿ ਭਾਵੇਂ ਮੈਂ ਤੁਹਾਡੇ ਨਾਲੋਂ ਦੋ ਰੁਪਈਏ ਵੱਧ ਹੀ ਕਮਾਵਾਂ, ਪਰ ਮੈਂ ਕਮਾ ਕੇ ਦਿਖਾਊਂਗੀ, ਘਰ ਦੀ ਗਰੀਬੀ ਚੱਕ ਕੇ ਦਿਖਾਊਂਗੀ ਕਿ ਤੁਸੀਂ ਸਾਡੀ ਗਰੀਬੀ ਦਾ ਮਜ਼ਾਕ ਉਡਾਇਆ। ਬਾਅਦ ਵਿੱਚ ਇਹਨਾਂ ਨੇ ਦੀਪ ਦੇ ਘਰ ਜਾ ਕੇ ਮਾਫੀ ਮੰਗੀ, ਪਰ ਦੀਪ ਨੇ ਇਹਨਾਂ ਨੂੰ ਮਾਫ ਨਹੀਂ ਕੀਤਾ ਸੀ। ਉਹ ਕਹਿੰਦੀ ਸੀ ਕਿ ਜਿਸ ਦਿਨ ਮੈਂ ਕੁਛ ਬਣ ਜਾਊਂਗੀ, ਫੇਰ ਹੀ ਆ ਕੇ ਮੇਰੇ ਨਾਲ ਗੱਲ ਕਰਿਓ। ਬਾਅਦ ਵਿੱਚ ਸਨੀ ਵੀਰ ਜੀ ਨੂੰ ਉਹਨਾਂ ਦੇ ਜਿਹੜੇ ਪੰਮੀ ਭੈਣ ਦੇ ਜਿਹੜੇ ਬ੍ਰਦਰ ਆ, ਉਹਨਾਂ ਨੇ ਕੋਲੋਂ ਵੀ ਸਨੀ ਵੀਰ ਜੀ ਨੇ ਮਾਫੀ ਮੰਗੀ ਸੀਗੀ, ਕਿਉਂਕਿ ਉਹ ਵੀ ਇਹਨਾਂ ਦੇ ਨਾਲ ਗੁੱਸੇ ਸੀਗੇ। ਤੇ ਫਿਰ ਉਹਨਾਂ ਨੇ ਵੀ ਇਹਨਾਂ ਨੂੰ ਪੰਮੀ ਭੈਣ ਦੇ ਕਹਿਣ 'ਤੇ ਮਾਫ ਕਰ ਦਿੱਤਾ ਸੀ। ਪੰਮੀ ਨੇ ਭੈਣ ਨੇ ਕਿਹਾ ਸੀਗਾ ਕਿ ਮਤਲਬ ਗਲਤੀਆਂ ਹਰੇਕ ਇਨਸਾਨ ਤੋਂ ਹੋ ਜਾਂਦੀਆਂ, ਪਰ ਇਹਨਾਂ ਨੇ ਜਾ ਕੇ ਦੀਪ ਤੋਂ ਮਾਫੀ ਮੰਗ ਲਈ ਆ, ਇਸ ਕਰਕੇ ਮੈਂ ਇਹਨਾਂ ਨੂੰ ਮਾਫ ਕਰ ਦਿੱਤਾ ਆ ਤੇ ਹੁਣ ਤੁਸੀਂ ਵੀ ਇਹਨਾਂ ਨੂੰ ਮਾਫ ਕਰ ਦਿਓ। ਤੇ ਫਿਰ ਇਹ ਸਾਰੇ ਇੱਕ ਹੋ ਗਏ ਸੀਗੇ ਤੇ ਫਿਰ ਇਹਨਾਂ ਨੇ ਸਾਰਾ ਨਵੀਂ ਤੇ ਗੁਰੀ ਦਾ ਵਿਆਹ ਇੰਜੋਏ ਕੀਤਾ। ਸੋ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ ਤੇ ਅੱਗੇ ਜਾਣਨ ਲਈ ਤਾਂ ਕਿ ਤੁਹਾਨੂੰ।